Hello my YouTube family, welcome back to my channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਮੈਂ ਚੱਲੀ ਸੀ ਡਾਕਟਰ ਕੋਲ, ਆਪਣਾ ਸਾਰਾ ਫਾਈਲ ਵਗੈਰਾ ਪਾ ਲਈ ਸੀਗੀ ਇਹ 'ਚ। ਦਵਾਈ ਵੀ ਖਤਮ ਹੋ ਗਈ ਸੀ, ਦਵਾਈ ਵੀ ਲੈ ਕੇ ਆਉਣੀ ਆ ਅਤੇ ਅਲਟਰਾਸਾਊਂਡ ਕਰਾਇਆ ਸੀ ਨਾ ਮੈਂ, ਉਹ ਵੀ ਚੈੱਕ ਕਰਵਾ ਕੇ ਆਉਣਾ ਆ ਮੈਡਮ ਨੂੰ, ਮਤਲਬ ਡਾਕਟਰ ਨੂੰ। ਅਤੇ ਆਪਣਾ ਸਮਾਨ ਉਹੀ ਦੇਖ ਰਹੀ ਸੀ ਵੀ ਕਿਹੜਾ ਕਿਹੜਾ ਪਾ ਕੇ ਲੈ ਕੇ ਜਾਵਾਂ, ਮਤਲਬ ਜੋ ਜੋ ਚੀਜ਼ਾਂ ਦਿਖਾਉਣੀਆਂ ਅਤੇ ਟੈਸਟ ਹੋਏ ਸੀ ਉਹ ਵੀ ਦਿਖਾਉਣੇ ਸੀ ਕੁਛ। ਅਤੇ ਮੈਂ ਆ ਗਈ ਹਾਂ ਇੱਥੇ, ਆਪਣੇ ਕੋਲ ਹੀ ਹੈ ਸਾਡੇ, ਥੋੜ੍ਹੀ ਦੂਰ ਹੀ ਉੱਥੇ ਮੈਂ ਆ ਗਈ। ਅਤੇ ਅੱਜ ਬਿਲਕੁਲ ਵੀ ਭੀੜ ਨਹੀਂ ਹੈ ਅਤੇ ਨਹੀਂ ਤਾਂ ਬਹੁਤ ਜ਼ਿਆਦਾ ਇੱਥੇ ਭੀੜ ਹੁੰਦੀ ਹੈ। ਬੜੇ ਆਰਾਮ ਨਾਲ ਮੈਂ ਪਰਚੀ ਕਟਾਈ ਅਤੇ ਡਾਕਟਰ ਵੀ ਬੈਠੇ ਸੀ, ਡਾਕਟਰ ਨੂੰ ਵੀ ਮਿਲੀ ਅਤੇ ਆਪਣਾ ਸਾਰਾ ਦਿਖਾਇਆ ਵੀ ਜੋ ਜੋ ਸੀਗਾ।
ਦਵਾਈ ਲੈ ਕੇ ਮੈਂ ਆ ਗਈ ਹਾਂ ਅਤੇ ਥੋੜ੍ਹਾ ਚਿਰ ਹੀ ਹੋਇਆ ਆ, 10 ਕੁ ਮਿੰਟ ਹੋਏ ਆ ਆਈ ਨੂੰ, ਮੈਂ ਦਵਾਈ ਲੈ ਕੇ ਆਈ ਹਾਂ। ਅਤੇ ਆਹ ਦੇਖੋ ਦਵਾਈ ਮੇਰੀ, ਔਰ ਆਹ ਵਾਲੀ 15 ਦਿਨ ਦੀ ਆ, 15-15 ਦਿਨ ਦੀ ਦਿੰਦੇ ਆ ਦਵਾਈ। ਅਤੇ ਮੈਂ ਨਾ ਆ ਕੇ ਲੰਮੀ ਪੈ ਗਈ ਥੋੜ੍ਹਾ, ਹੁਣ ਉੱਠੂੰਗੀ ਫਿਰ ਚਾਹ ਚੂਹ ਬਣਾਉਣੀ ਆ। ਤੇ ਇੱਕ ਮੇਰਾ ਮੂੰਹ ਵੀ ਪੱਕਿਆ ਹੋਇਆ, ਇੱਥੋਂ ਜੀਭ ਪੱਕੀ ਹੋਈ ਆ, ਬਹੁਤ ਬੁਰਾ ਹਾਲ ਵਾ, ਕੁਛ ਖਾ ਨਹੀਂ ਹੁੰਦਾ ਹੈਗਾ। ਅਤੇ ਹੁਣ ਮੈਂ ਨਾ ਆਪਣਾ ਮਤਲਬ 9th month ਤੱਕ, ਫਸਟ ਤੋਂ ਲੈ ਕੇ 9th month ਤੱਕ ਆਪਣਾ ਮੈਂ ਵਲੋਗ ਇਹ ਵਾਲਾ, ਮਤਲਬ ਆਪਣਾ ਮੈਂ ਪ੍ਰੈਗਨੈਂਸੀ ਦਾ ਮੈਂ ਤੁਹਾਨੂੰ ਕਿਉਂ ਨਹੀਂ ਦੱਸਿਆ, ਦੱਸੂੰਗੀ। ਇਹ ਮੈਂ ਵਲੋਗ ਬਣਾਉਂਗੀ ਅਤੇ ਇਹ ਸਾਰੇ ਵਲੋਗ ਜਿੰਨੇ ਮੈਂ ਬਣਾ ਰਹੀ ਹਾਂ ਨਾ ਇਸ ਟਾਈਮ, ਇਹ ਮੇਰੀ ਪ੍ਰੈਗਨੈਂਸੀ ਹੋ ਜਾਊਗੀ ਉਸ ਤੋਂ ਬਾਅਦ ਆਉਂਗੇ ਇਹ ਵਲੋਗ। ਅਤੇ ਆਪਣੀ ਮੈਂ ਤੁਹਾਨੂੰ ਸਾਰਾ ਦੱਸੂੰਗੀ। ਅਤੇ ਮੈਂ ਸਟਾਰਟ ਵੀ ਮੈਂ ਸ਼ੁਰੂ ਤੋਂ ਨਹੀਂ ਸਟਾਰਟ ਕੀਤਾ, ਨਾ ਮੈਂ ਕਿਸੇ ਨੂੰ ਦੱਸਿਆ। ਅਤੇ 8 ਮੰਥ ਤੋਂ ਮੈਂ ਆਪਣੇ ਵਲੋਗ ਸਟਾਰਟ ਕੀਤੇ ਆ ਅਤੇ ਮੈਂ ਤੁਹਾਨੂੰ ਸਾਰਾ ਕੁਛ ਦੱਸੂੰਗੀ। ਅਤੇ ਹੁਣ ਮੈਂ
ਨੈਕਸਟ ਡੇ ਹੋ ਗਿਆ ਆ ਅਤੇ ਅੱਜ ਮੈਂ ਆਪਣਾ ਤੁਹਾਨੂੰ ਦਿਖਾ ਰਹੀ ਹਾਂ ਛੋਟੇ ਛੋਟੇ ਕੱਪੜੇ, ਕਿਉਂਕਿ ਸਾਡੇ ਨਾ ਬੱਚਾ ਹੁੰਦਾ ਜਦੋਂ ਸਾਡੇ ਨਵੇਂ ਕੱਪੜੇ ਨਹੀਂ ਪਾਉਂਦੇ, ਮਤਲਬ ਕਿ ਬਾਜ਼ਾਰ ਤੋਂ ਖਰੀਦ ਕੇ ਨਵੇਂ ਉਹ ਕੱਪੜੇ ਨਹੀਂ ਪਾਉਣੇ ਹੈਗੇ। ਅਤੇ ਜਦੋਂ ਲੜਕਾ ਹੁੰਦਾ, ਮਤਲਬ ਮੁੰਡਾ ਹੁੰਦਾ ਆ, ਸਾਡੇ ਸਵਾ ਮਹੀਨੇ ਨਵਾਂ ਕੱਪੜਾ ਨਹੀਂ ਪਾਉਂਦੇ, ਉਹਦੇ ਪੁਰਾਣੇ ਕੱਪੜੇ ਪਾਉਣੇ। ਕੁੜੀ ਦੇ ਅਗਰ ਕੁੜੀ ਹੋਵੇ ਤਾਂ ਕੁੜੀ ਵਾਰ ਨੂੰ 13 ਦਿਨ ਬਾਅਦ ਨਵਾਂ ਪਾ ਲੈਂਦੇ ਆ। ਅਤੇ ਮੈਂ ਉਹੀ ਆਪਣਾ ਨਾ ਸਮਾਨ ਦੇਖ ਰਹੀ ਸੀਗੀ ਇੱਥੇ, ਛੋਟੇ ਛੋਟੇ ਕੱਪੜੇ, ਮੈਂ ਕਿਹਾ ਬੈਗ ਪੈਕ ਕਰ ਲਵਾਂ। ਅਤੇ ਬੈਗ ਪੈਕ ਹਜੇ ਮੇਰਾ ਫਾਈਨਲ ਇਹ ਵਾਲਾ ਹੋਇਆ ਨਹੀਂ, ਪੈਕ ਤਾਂ ਮੈਂ ਜ਼ਰੂਰ ਕਰ ਰਹੀ ਹਾਂ, ਬਟ ਇਹ ਬੈਗ ਮੇਰਾ ਫਾਈਨਲ ਨਹੀਂ ਹੈਗਾ। ਅਤੇ ਬਸ ਫਿਲਹਾਲ ਮੈਂ ਮੋਟਾ ਮੋਟਾ ਹੀ ਸਮਾਨ ਰੱਖ ਰਹੀ ਹਾਂ ਕਿ ਜੋ ਜੋ ਮੈਨੂੰ ਯਾਦ ਸੀਗਾ ਉਹੀ ਰੱਖ ਰਹੀ ਹਾਂ, ਅਤੇ ਐਕਸਟਰਾ ਜੋ ਕੱਪੜੇ ਹੁੰਦੇ ਆ, ਸਾਰਾ ਕੁਛ ਲੈ ਕੇ ਜਾਣਾ ਹੁੰਦਾ, ਉਹ ਚੀਜ਼ਾਂ ਨਾ।
ਤੇ ਮੈਂ ਭਾਵੁਕ ਨੂੰ ਫੜਾ ਰਹੀ ਸੀ ਕਿ ਤੂੰ ਬੈਗ 'ਚ ਫਿਲਹਾਲ ਰੱਖੀ ਜਾ, ਮੇਨ ਬੈਗ ਤਾਂ ਮੈਂ ਤਿਆਰ ਕਰੂੰਗੀ, ਉਹ ਵੀ ਵਲੋਗ ਜਲਦੀ ਆਊਗਾ। ਤੇ ਫਿਲਹਾਲ ਮੈਂ ਅੱਧੀ ਹਜੇ ਪਾ ਰਹੀ ਸੀ ਕਿ ਥੋੜ੍ਹਾ ਮੈਨੂੰ ਯਾਦ ਰਹੂੰਗਾ ਇਹ ਸਮਾਨ ਲੈ ਕੇ ਜਾਣਾ, ਅੱਧੀ ਸਿੰਪਲ ਬੈਗ 'ਚ ਹੀ ਰੱਖ ਰਹੀ ਸੀਗੀ। ਤੇ ਭਾਵੁਕ ਨੂੰ ਵੀ ਮੈਂ ਬੋਲ ਰਹੀ ਸੀ ਕਿ ਮੈਨੂੰ ਥੋੜ੍ਹਾ ਸਮਾਨ ਫੜਾ ਦੇ। ਆ ਦੇਖੋ, ਇਹ ਭਾਵੁਕ ਦੀ ਹੈ ਨਾ ਸੀਗੀ ਜਦੋਂ ਭਾਵੁਕ ਹੋਇਆ ਸੀਗਾ, ਉਸ ਤੋਂ ਬਾਅਦ ਮਤਲਬ ਪੁਰਾਣੀ ਆ ਸੀ, ਨਵੀਂ ਉਸ ਟਾਈਮ ਨਵੀਂ ਲਈ ਸੀ 1.25 ਮਹੀਨੇ ਬਾਅਦ ਭਾਵੁਕ ਲਈ। ਭਾਵੁਕ ਇੱਥੇ ਮੇਰੀ ਪੂਰੀ ਹੈਲਪ ਕਰਾ ਰਿਹਾ ਸੀਗਾ ਤੇ ਇਹਨੂੰ ਮੈਂ ਦੱਸ ਰਹੀ ਸੀ, ਮੈਂ ਕਿਹਾ ਅਗਰ ਤੇਰੀ ਭੈਣ ਆਈ ਨਾ ਤੇ ਇਹ ਵੀ ਕੱਪੜੇ ਪਾਣੇ ਆ ਪਿੰਕ ਪਿੰਕ। ਇਹ ਭਾਵੁਕ ਦੀ ਗੱਦੀ ਸੀਗੀ ਜਿਹੜੀ ਮੈਂ ਪਾਈ ਆ ਹੁਣ, ਤੇ ਭਾਵੁਕ ਲਈ ਲਈ ਸੀਗੀ। ਤੇ ਫਿਰ ਮੈਂ ਇਹੀ ਪਿੰਕ, ਜ਼ਿਆਦਾਤਰ ਪਿੰਕ ਪਿੰਕ ਹੀ ਕੱਪੜੇ ਪਏ ਆ, ਤੇ ਇਹਨੂੰ ਮੈਂ ਇਹੀ ਕਹਿ ਰਹੀ ਸੀ ਕਿ ਪਿੰਕ ਕੱਪੜੇ ਪਾ, ਅਗਰ ਭਾਈ ਆਇਆ ਤਾਂ ਇਹ ਵਾਲੇ ਕੱਪੜੇ ਪਾਣੇ ਆ। ਇਹਨੂੰ ਮੈਂ ਇੱਦਾਂ ਹੀ ਦੱਸ ਰਹੀ ਸੀ ਕਿ ਇਹ ਲੜਕੀਆਂ ਵਾਲੇ, ਉਹ ਲੜਕੀਆਂ ਵਾਲੇ। ਤੇ ਬਸ ਜੋ ਮੈਂ ਸੋਚਦੀ ਸੀ, ਜੋ ਰੱਬ ਅੱਗੇ ਮੈਂ ਅਰਦਾਸ ਕਰਦੀ ਸੀ ਕਿ ਮੇਰੇ ਘਰ ਧੀ ਰਾਣੀ ਆਵੇ, ਉਹੀ ਹੋਇਆ। ਮੇਰੇ ਘਰ ਧੀ ਰਾਣੀ ਨੇ ਹੀ ਜਨਮ ਲਿਆ, ਭੈਣ ਭਰਾ ਦੀ ਜੋੜੀ ਬਣ ਗਈ। ਕਿਉਂਕਿ ਮੈਂ ਬਹੁਤ ਅਰਦਾਸ ਕੀਤੀ ਰੱਬ ਅੱਗੇ ਕਿ ਮੈਨੂੰ ਗੁੜੀਆ ਹੀ ਚਾਹੀਦੀ ਆ। ਤੇ ਦੇਖੋ, ਜੋ ਰੱਬ ਨੇ ਦੇਣਾ ਉਹ ਰੱਬ ਦੀ ਦੇਣ ਆ। ਮੁੰਡਾ ਹੁੰਦਾ, ਕੁੜੀ ਹੁੰਦੀ, ਉਹ ਆਪਣੇ ਬੱਚੇ ਹੁੰਦੇ, ਬਟ ਆਪਣੀ ਇੱਛਾ ਤਾਂ ਰੱਖ ਸਕਦੇ ਨਾ ਰੱਬ ਅੱਗੇ। ਤੇ ਇਸ ਲਈ ਮੈਂ ਸ਼ੁਰੂ ਤੋਂ ਹੀ ਅਰਦਾਸ ਕਰਦੀ ਹੁੰਦੀ ਸੀ ਕਿ ਰੱਬਾ, ਇੱਕ ਧੀ ਦੇਈਂ, ਹੈ ਨਾ। ਤੇ ਭਾਵੁਕ ਵੀ ਭੈਣ ਹੀ ਮੰਗਦਾ ਹੁੰਦਾ ਸੀਗਾ ਵੀ ਮੈਨੂੰ ਭੈਣ ਚਾਹੀਏ, ਭੈਣ ਚਾਹੀਏ। ਤੇ ਬਸ ਉਹਦੀ ਵੀ ਰੱਬ ਨੇ ਅਰਦਾਸ ਸੁਣੀ ਤੇ ਮੇਰੀ ਵੀ ਨੇੜੇ ਹੋ ਕੇ ਸੁਣੀ। ਮੈਨੂੰ ਧੀ ਰਾਣੀ ਮੇਰੇ ਘਰ ਆਈ ਆ, ਬਿਟੀਆ ਰਾਣੀ, ਤੇ ਇੱਕ ਕੰਜਕ ਆਈ ਆ ਮੇਰੇ ਘਰ। ਮੈਨੂੰ ਬਹੁਤ ਜ਼ਿਆਦਾ ਖੁਸ਼ੀ, ਬਹੁਤ ਜ਼ਿਆਦਾ ਹੀ ਖੁਸ਼ੀ ਆ, ਕਿਉਂਕਿ ਮੈਂ ਹੈ ਨਾ ਮੰਗਦੀ ਵੀ ਸੀਗੀ। ਤੇ ਬਸ ਹੁਣ ਮੈਂ ਬੜੀ ਮਤਲਬ ਕੱਪੜੇ ਇੱਥੇ ਮੈਂ ਪੈਕ ਕਰ ਰਹੀ ਸੀ। ਇਹ ਬੈਗ ਪੈਕ ਕਰਨ ਤੋਂ ਪਹਿਲਾਂ ਵੀ ਮੈਂ ਬਹੁਤ ਬੈਗ ਪੈਕ ਕਰੇ, ਬਹੁਤ ਬੈਗ ਪੈਕ ਕਰੇ ਆ। ਤੇ ਫਿਰ ਉਹ ਵੀ ਮੈਂ ਹੈ ਨਾ ਅੱਧੀ ਕੱਪੜੇ ਕੱਢ ਲੈਂਦੀ ਸੀ, ਪਾ ਲੈਂਦੀ ਸੀ, ਕੱਢ ਲੈਂਦੀ ਸੀ, ਪਾ ਲੈਂਦੀ ਸੀ। ਸਮਝ ਹੀ ਨਹੀਂ ਸੀ ਲੱਗਦੀ ਕਿ ਕੀ ਰੱਖਾਂ, ਕੀ ਨਾ ਰੱਖਾਂ। ਫਿਰ ਮੈਂ ਇਹ ਵਾਲਾ ਬੈਗ ਜਿਹੜਾ ਤੁਸੀਂ ਇਹ ਦੇਖ ਰਹੇ ਹੋ, ਹੁਣ ਮੈਂ ਇਹ 'ਚ ਕੱਪੜੇ ਪਾ ਰਹੀ ਹਾਂ। ਪਾਣੇ ਤਾਂ ਮੈਂ ਇਹ 'ਚ ਹੀ ਸੀਗੇ, ਤੇ ਪਰ ਹੈ ਨਾ ਇਹ ਬੈਗ ਫਿਰ ਛੋਟਾ ਪੈ ਗਿਆ। ਤੇ ਫਿਰ ਛੋਟੇ ਬੈਗ 'ਚ ਤੁਹਾਨੂੰ ਪਤਾ ਮੇਰੇ ਵੀ ਕੱਪੜੇ ਸੀ, ਹੋਰ ਛੋਟਾ ਮੋਟਾ ਸਮਾਨ ਤੇ ਬੱਚੇ ਦੇ ਕੱਪੜੇ, ਫਿਰ ਇਹ ਲੈ ਕੇ ਜਾਣੇ ਉੱਥੇ। ਪਤਾ ਨਹੀਂ ਤਾਂ ਪਤਾ ਹੋਸਪਿਟਲ ਪਤਾ ਹੀ ਤੁਹਾਨੂੰ ਵੀ ਪਤਾ ਨਹੀਂ ਕਿੰਨੇ ਦਿਨ ਰਹਿਣੇ ਪੈਂਦੇ, ਇੱਕ ਦਿਨ, 2 ਦਿਨ, 3 ਦਿਨ, ਕਈ ਹਫ਼ਤਾ ਵੀ ਰੱਖਦੇ ਆ। ਤੇ ਇਸ ਲਈ ਮੈਂ ਕਿਹਾ ਇਹ ਬੈਗ ਛੋਟਾ ਆ, ਫਿਰ ਮੈਨੂੰ ਸਮਝ ਨਹੀਂ ਸੀ ਲੱਗ ਰਹੀ ਮੈਂ ਕੀ ਕਰਾਂ। ਪਰ ਇਹ ਤਾਂ ਫਿਲਹਾਲ ਨੋਰਮਲੀ ਮੈਂ ਬੈਗ ਅੱਧੀ ਕੱਪੜੇ ਪਾ ਲਏ, ਤੇ ਫਿਲਹਾਲ ਤਾਂ ਹੈ ਨਾ ਮੈਂ ਹੋਰ ਇੱਕ ਵੱਡਾ ਬੈਗ ਉਹ ਤਿਆਰ ਕਰੂੰਗੀ, ਇਹ 'ਚੋਂ ਸਾਰੇ ਕੱਪੜੇ ਕੱਢੂੰਗੀ, ਕਿਉਂਕਿ ਇਹ ਬੈਗ ਬਿਲਕੁਲ ਛੋਟਾ ਸੀ, ਕੱਪੜੇ ਜ਼ਿਆਦਾ ਸੀਗੇ। ਅੱਧੇ ਕੱਪੜੇ ਤਾਂ ਮੈਂ ਪਾਏ ਨਹੀਂ, ਮੇਰੇ ਕੱਪੜੇ ਰਹਿ ਗਏ ਸੀਗੇ, ਬੱਚੇ ਦੇ ਕੱਪੜੇ ਪੈ ਗਏ ਸੀਗੇ। ਤੇ ਬਸ ਇੱਥੇ ਫਿਰ ਹੁਣ ਮੈਂ ਆਪਣਾ ਵੀਡੀਓ the and ਕਰਦੀ ਹਾਂ। ਮਿਲਦੇ ਹਾਂ ਨੈਕਸਟ ਵਲੋਗ 'ਚ। ਅਗਰ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। Bye bye.